ਦੇਖ ਸਕਦੇ ਹੋ ਤਸਵੀਰਾਂ ਨਜ਼ਰ ਆ ਰਹੀਆਂ ਨੇ ਤਸਵੀਰਾਂ ਬਿਲਕੁਲ ਨਜ਼ੀਕ ਪਹੁੰਚ ਚੁੱਕੇ ਨੇ ਕਿਸਾਨ ਬਿਲਕੁਲ ਨੇੜੇ ਪਹੁੰਚ ਚੁੱਕੇ ਨੇ ਗੱਲਬਾਤ ਜਿਹੜੀ ਹੋ ਰਹੀ ਆ ਕਿਸਾਨਾਂ ਦੇ ਨਾਲ ਉਸ ਤੋਂ ਅੱਗੇ ਜੇ ਅਸੀਂ ਆਏ ਆ ਅਸੀਂ ਬੜੀ ਮੁਸ਼ਕਿਲ ਦੇ ਨਾਲ ਆਇਆ ਤਾਂ ਇਹ ਬੈਰੀਗੇਟ ਇਹ ਜਿਹੜੇ ਬੈਰੀਗੇਟ ਤੋਂ ਬਾਅਦ ਇਹ ਸਿਮਿੰਟ ਦੇ ਵਿੱਚ ਸਰੀਏ ਲਗਾਏ ਹੋਏ ਨੇ ਸਿਮਿੰਟ ਦੇ ਵਿੱਚ ਸਰੀਏ ਲਗਾਏ ਹੋਏ ਨੇ ਤਾਂ ਜੋ ਕੋਈ ਅੱਗੇ ਵੱਲ ਨਾ ਜਾ ਸਕੇ ਇਹ ਤਿਆਰੀਆਂ ਨੇ ਇਹ ਤਿਆਰੀਆਂ ਨੇ ਹਰਿਆਣਾ ਸਰਕਾਰ ਦੀਆਂ ਇਹ ਕੰਡਿਆਲੀ ਤਾਰਾਂ ਨੇ ਕੰਡਿਆਲੀ ਤਾਰਾਂ ਜਿਹੜੀਆਂ ਲਗਾਈਆਂ ਹੋਈਆਂ ਨੇ ਕਿਸ ਤਰੀਕੇ ਦੇ ਨਾਲ ਬੈਰੀਗੇਟ ਜਿਹੜੇ ਨੇ ਲਗਾਏ ਨੇ ਆ ਸਰੀਏ ਜਿਹੜੇ ਵੱਡੇ ਵੱਡੇ ਮੋٹے ਮੋٹے ਸਰੀਏ ਲਗਾਏ ਨੇ ਕੰਕਰੀਟ ਦੇ ਵਿੱਚ ਸਰੀਏ ਲਗਾਏ ਨੇ ਇਹ ਤਸਵੀਰ ਦੇ ਵਿੱਚ ਨਜ਼ਰ ਆ ਰਿਹਾ ਤੇ ਹੁਣ ਕੀ ਕਹਾਂਗੇ ਬਾਬਾ ਜੀ ਤੁਸੀਂ ਅੱਗੇ ਵੱਲ ਜਾ ਰਹੇ ਹੋ ਤਾਂ ਇਹ ਹਾਲਾਤ ਦੇਖ ਕੇ ਸਾਡੇ ਕਿਸਾਨ ਲੀਡਰ ਕਹਿਣਗੇ ਜੋਦਰ ਨੂੰ ਮਦਦ ਆ ਮੰਗਾਂਗੇ ਉਸ ਦੇ ਪਾਸ ਜਾਏਗੇ ਬੋਲੇ ਅੱਗੇ ਤਸਵੀਰਾਂ ਦਿਖਾ ਰਹੇ ਤਾਂ बार-बार ਕਹਿ ਰਹੇ ਨੇ ਕਿ ਦਿੱਲੀ ਜਾਣ ਦੀ ਪਰਮਿਸ਼ਨ ਨਹੀਂ ਆ ਅੱਗੇ ਜਾਣ ਦੀ ਪਰਮਿਸ਼ਨ ਨਹੀਂ ਹੈ ਤਾਂ ਇਹ ਨਜ਼ਾਰਾ ਇਹ ਤਸਵੀਰਾਂ ਜਿਹੜੀਆਂ ਨੇ ਸਿੰਗੂ ਬਾਰਡਰ ਦੀਆਂ ਤਸਵੀਰਾਂ ਨੇ ਇਹ ਹਾਲਾਤ ਜੋ ਤੁਸੀਂ ਨੇ ਬਾਰੇ ਦੇਖ ਰਹੇ ਹੋ ਮਜ਼ੁਰਕਾਂ ਦਾ ਜੋਸ਼ ਇਸ ਤਰੀਕੇ ਦੇ ਨਾਲ ਇਸ ਤਰੀਕੇ ਦੇ ਨਾਲ ਇਹ ਹਟਾਏ ਜਾ ਰਹੇ ਨੇ ਕੰਡਿਆਲੀ ਤਾਰਾਂ ਜੋ ਰਾਉਂਡ بار بار ਜਿਹੜੇ ਨੇ ਹਰ ਇੱਕ ਜਗ੍ਹਾ ਤੇ ਥੋੜੀ ਥੋੜੀ ਦੂਈ ਦੇ ਜਾ ਕੇ ਬੈਰੀਕੇਡ ਕਰਾਇਆ ਤਾਂ ਹੁਣ ਅਨਾਊਂਸਮੈਂਟ ਫਿਰ ਅਨਾਊਂਸਮੈਂਟ ਨਾਊਜ਼ਮੈਂਟ ਸੁਣਾ ਦੇਣੇ ਤੁਹਾਨੂੰ ਅਨਾਊਂਸਮੈਂਟ ਸੁਣਾ ਦਿੰਨੇ ਆ ਉਹ ਗੁਰੂ ਆਉਂਦੇ ਕਾਹਦੇ ਵਾਹਲਾ ਲਾਉਂਦਾ ਲਾਉਂਦਾ ਜੀ ਦੱਸਾਂ ਦਿੰਦੀ ਆ ਕਿ ਤੁਹਾਨੂੰ ਲਾਉਂਦਾ ਕਾਹਦੇ ਜੀ ਜੰਮੂ ਹਿਮਾਚਲ ਦੇ ਵਿੱਚ ਆਪੇ ਵੀ ਲਾਉਂਦੇ ਦੇਸ਼ ਦੇਸ਼ ਦੇ ਬਾਹਰ ਦਾ ਵੀ ਆਲੰਗਰ ਆਪ ਨੂੰ ਲੰਨੇ ਤੜੀਆਂ ਸੰਘੀਆਂ ਲਾਣੀਆਂ ਪਾਣੀਆਂ ਤੇ ਅੱਜ ਬਾਦਲਾਂ ਦਾ ਮੂਹ ਸਾਡੇ ਹੋ ਰਿਹਾ ਕਿ ਪਾਰਲਾਮੈਂਟ ਨੂੰ ਹੋਣਗੇ ਬਿਲਕੁਲ ਨਜ਼ਦੀਕ ਬਿਲਕੁਲ ਨਜ਼ਦੀਕ ਪਾ ਚੁੱਕੇ ਨੇ ਕਿਸਾਨ ਹੈ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਕਿਸਾਨ ਅੱਗੇ ਜਾਣ ਦੀ ਗੱਲ ਕਰ ਰਹੇ ਨੇ ਪਰ ਕਿਹਾ ਜਾ ਰਿਹਾ ਕਿ ਤੁਹਾਨੂੰ ਪਰਮਿਸ਼ਨ ਨਹੀਂ ਹੈ ਪਰ ਪਰਮਿਸ਼ਨ ਨਹੀਂ ਹੈ بار بار ਕਿਹਾ ਜਾ ਰਿਹਾ ਪਰ بار بار ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਕਿ ਬੋਲੇ ਸੋਨੇ ਹਾਲ ਦੇ ਨਾਰੇ ਲਗਾ ਕੇ ਜਕਾਰੇ ਲਗਾ ਕੇ ਜੋਸ਼ ਜੋਸ਼ ਹੈ ਜਿਹੜਾ ਆ ਕਿਸਾਨਾਂ ਦੇ ਵਿੱਚ ਨਜ਼ਰ ਆ ਰਿਹਾ ਅਨਾਉਂਸਮੈਂਟ ਜਿਹੜੀ ਆ بار بار ਕੀਤੀ ਜਾ ਰਹੀ ਆ ਤਾ ਹੁਣ ਕੀ ਕਿਸਾਨਾਂ ਨੂੰ ਜਾਣ ਦਿੱਤਾ ਜਾਵੇਗਾ ਕਿ ਇਹ ਬੈਰੀਗੇਡ ਕਿਸਾਨ ਹਟਣਗੇ ਜਾਲੀਆਂ ਅਸੀਂ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਸੀ ਕਿ ਇਹ ਜਾਲੀਆਂ ਲਗਾ ਕੇ ਇਹ ਬੈਰੀਗੇਡ ਲਗਾ ਕੇ ਕਿਸਾਨਾਂ ਸਪਰੇ ਜਿਹੜੀ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਸਪਰੇ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਸਪਰੇਅ ਕਿਸ ਹੋਂ ਦਾ ਦੇਖਣ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਨਜ਼ਦੀਕ ਜਿਹੜੇ ਕਿਸਾਨ ਆਏ ਉਹਨਾਂ ਨੂੰ ਸਪਰੇਅ ਮਾਰ ਕੇ ਭਜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਹਰਿਆਣਾ ਦੇ ਪ੍ਰਸ਼ਾਸਨ ਦੇ ਵੱਲੋਂ ਸਪਰੇਅ ਮਾਰੀ ਗਈ ਆ ਕਿਸਾਨ ਜਿਹੜੇ ਆ ਡੈਰੀਗੇਟ ਉਹ ਬਈ ਸਪਰੇਅ ਮਾਰੀ ਜਾ ਰਹੀ ਆ ਬੀਲੀ ਗੈਸ ਪਾਈ ਜਾ ਰਹੀ ਆ ਸਾਡੀਆਂ ਅੱਖਾਂ ਦੇ ਵਿੱਚ ਸਾਨੂੰ ਅੰਨੇ ਕੀਤਾ ਜਾ ਰਿਹਾ ਅਸੀਂ ਬਿਲਕੁਲ ਨਹੀਂ ਅੱਥੇ ਸਾਡੇ ਕਿਸਾਨਾਂ ਦੇ ਉੱਤੇ ਜਰੀਲੀ ਗੈਸ ਪਾਈ ਜਾ ਰਹੀ ਆ ਬਿਲਕੁਲ ਵੇਖੋ ਤੁਸੀਂ ਕਹਿੰਦਾ ਮੈਨੂੰ ਕਹਿੰਗੇ ਜਰੀਲੀ ਗੈਸ ਪਾ ਰਹੇ ਆ ਸਾਡੇ ਤੇ ਇਹ ਬਿਲਕੁਲ ਤਸਵੀਰਾਂ ਦੇ ਵਿੱਚ ਨਜ਼ਰ ਆ ਸ਼ਟਾ ਦਾਂਗੇ ਆਦੇ ਆਗੂਆਂ ਦੇ ਖੰਡੇ ਚ ਜਿਰੀਲੀ ਸਪਰੇਅ ਪਾ ਦਿੱਤੀ ਹੋਈ ਆ ਉਹਨਾਂ ਦੀ ਅੱਖਾਂ ਤੋਂ ਕੁਝ ਨੂੰ ਤੁੰਗਲਾ ਦਿਸਣਾ ਸ਼ੁਰੂ ਹੋ ਗਿਆ ਵਾਜੀ ਬਿਲਕੁਲ ਲਗਾਤਾਰ ਤਸਵੀਰਾਂ ਦਿਖਾ ਰਹੇ ਆ ਤੁਹਾਨੂੰ ਕਿ ਕਿਸ ਤਰੀਕੇ ਦੇ ਜਿਹੜੀਆਂ ਨੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਜਿਹਰੀਲੀ ਗੈਸ ਜਿਹੜੀ ਆ ਦੱਸਿਆ ਜਾ ਰਿਹਾ ਕਿ ਉਹ ਦਿਹਰੀਲੀ ਗੈਸ ਮਾਰੀ ਜਾ ਰਹੀ ਆ ਤਾਂ ਇਹ ਤਸਵੀਰਾਂ ਜਿਹੜੇ ਤੁਹਾਨੂੰ ਨਜ਼ਰ ਆ ਰਹਾ ਹੋਵੇਗਾ ਹੱਥ ਦੇ ਵਿੱਚ ਤਸਵੀਰ ਜਿਹੜੀ ਨਜ਼ਰ ਆ ਰਹੀ ਹੋਵੇਗੀ ਇੱਕ ਵੇਦੋ ਕੁਝ ਬਲਾ ਦੇ ਮੈਥੀ ਰੀਲੀ ਗੈਸ ਆ ਇਹ ਸ਼ਖਸ ਜੋ ਇਹ ਪੁਲਿਸ ਮੁਲਾਜ਼ਮ ਜਿਹੜੇ ਨੇ ਇਹ ਫੋਰਸ ਵਾਲੇ ਨੇ ਇਹਨਾਂ ਦੇ ਹੱਥ ਦੇ ਵਿੱਚ ਵਾਈਟ ਕਲਰ ਦੀ ਜੋ ਵਾਈਟ ਕਲਰ ਦੀ ਤੁਹਾਨੂੰ ਨਜ਼ਰ ਆਵੇਗੀ ਕੋਸ਼ਿਸ਼ ਕਰਦੇ ਆ ਦਿਖਾਉਣ ਦੀ ਗੈਸ ਜਿਹੜੀ ਆ ਉਹ ਮਾਰੀ ਜਾ ਰਹੀ ਆ ਤਾਂ ਇਹ ਦੇਖ ਸਕਦੇ ਹੋ ਤਸਵੀਰਾਂ ਹੱਥ ਦੇ ਵਿੱਚ ਵਾਈਟ ਕਲਰ ਦੀ ਜਾਰੀ ਨਹੀਂ ਗੈਸ ਜਿਹੜੀ ਆ ਉਹ ਪਾਈ ਜਾ ਰਹੀ ਆ ਨਜ਼ਰ ਆ ਰਿਹਾ ਤੁਹਾਨੂੰ ਦੇਖ ਸਕਦੇ ਹੋ ਤਸਵੀਰਾਂ ਆ ਦੇਖ ਸਕਦੇ ਹੋ ਲਗਾਤਾਰ ਦੇਖ ਸਕਦੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਇਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਪਹੁੰਚਾਉਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤਾਂ ਕਿਸਾਨ ਵੀ ਆਪਣੇ ਝੰਡਿਆਂ ਦੇ ਨਾਲ ਜਗਾਤਾਰ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਕਿ ਇਸ ਤਰੀਕੇ ਦੇ ਨਾਲ ਇੱਥੇ ਮਾਹੌਲ ਜਿਹੜਾ ਬਣਿਆ ਜ਼ਹਿਰੀਲੀ ਗੈਸ ਦਸਿਆ ਜਾ ਰਿਹਾ ਜੋ ਕਿਸਾਨਾਂ ਦੇ ਉੱਤੇ ਛੱਡੀ ਜਾ ਰਹੀ ਹੈ ਜੋ ਕਿਸਾਨ ਬਿਲਕੁਲ ਅੱਗੇ ਜਾ ਚੁੱਕੇ ਨੇ ਤਾਂ ਹੁਣ ਕੋਈ ਹੋਰ ਵੱਡੀ ਕਾਰਵਾਈ ਹੋ ਸਕਦੀ ਹੈ ਦੂਜੇ ਪਾਸੇ ਵੈਰੀਗੇਟ ਪੱਟਣ ਦੀ ਕੋਸ਼ਿਸ਼ ਵੱਡੇ ਗੇੜ ਗੇੜ ਪੱਟਣ ਦੀ ਕੋਸ਼ਿਸ਼ ਉਧਰ ਬਿਲਕੁਲ ਨਜ਼ਦੀਕ ਪਹੁੰਚ ਕੇ ਗੇੜ ਪੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਲਗਾਤਾਰ ਕਿਸਾਨ ਕੋਸ਼ਿਸ਼ਾਂ ਕਰ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਅੱਗੇ ਵੱਲ ਜਾ ਸਕੇ ਪਰ ਕਿਸਾਨ ਆਪਣੀ ਇਸ ਕੋਸ਼ਿਸ਼ ਦੇ ਵਿੱਚ ਕਾਮਯਾਬ ਨਹੀਂ ਹੋ ਰਹੇ ਤਾਂ ਇੱਧਰ ਤਸਵੀਰਾਂ ਦਿਖਾਉਂਦੇ ਤੁਹਾਨੂੰ ਕਿ ਕਿਸ ਤਰੀਕੇ ਦੇ ਨਾਲ ਇਹ ਵੈਰੀਗੇਟ ਜਿਹੜੇ ਨੇ ਕਿਸਾਨਾਂ ਦੇ ਵੱਲੋਂ ਹਟਾ ਦਿੱਤੇ ਗਏ ਨੇ ਤਾਂ ਹੀ ਨਜ਼ਰ ਆ ਰਹਾ ਤੁਹਾਨੂੰ ਕਿਸ ਤਰੀਕੇ ਦੇ ਨਾਲ ਇੱਥੇ ਕਿਸਾਨ ਹਲੇ ਵੀ ਜਿਹੜੇ ਨੇ ਉਹ ਪਿੱਛੇ ਮੁੜ ਨਹੀਂ ਰਹੇ ਕਿਉਂਕਿ ਕਿਹਾ ਜਾ ਰਿਹਾ ਕਿ ਮਰਜੀਬੜਿਆਂ ਦਾ ਜੱਥਾ ਮਰਜੀਬੜੇ ਜਿਹੜੇ ਹੁੰਦੇ ਨੇ ਉਹ ਪਿੱਛੇ ਨਹੀਂ ਮੁੜਦੇ